ਇਹ ਹੈ ਜੀ ਬਾਰ੍ਹਵੀਂ ਪੌੜੀ। ਇਸ ਪੌੜੀ ਵਿੱਚ ਇਹ ਦਰਸਾਇਆ ਗਿਆ ਹੈ ਜੀ ਕਿ ਜਿਸ ਮਨੁੱਖ ਨੇ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਈ ਹੈ ਜੀ, ਪਹਿਲਾਂ ਸਮਝ ਨਹੀਂ ਸੀਗੀ, ਹੁਣ ਉਸ ਚੀਜ਼ ਨੂੰ ਸਮਝ ਕੇ ਮੰਨ ਲਿਆ ਹੈ ਜੀ, ਮੰਨੇ, ਠੀਕ ਹੈ। ਉਸ ਇਨਸਾਨ ਦੀ ਜਿਹੜੀ ਆਤਮਿਕ ਅਵਸਥਾ ਹੈ ਉਹ ਕਿਵੇਂ ਬਿਆਨ ਤੋਂ ਪਰੇ ਹੈ, ਭਾਵ ਅਸੀਂ ਉਸ ਨੂੰ ਬਿਆਨ ਨਹੀਂ ਕਰ ਸਕਦੇ ਜਿਹੜੇ ਮਨੁੱਖ ਨੇ ਉਸ ਪਰਮਾਤਮਾ ਦੀ ਗੱਲ ਮੰਨ ਲਈ ਹੈ। ਪਹਿਲਾਂ ਉਸ ਬਾਰੇ ਗੱਲ ਕਰਾਂਗੇ ਜੀ ਜਿਸ ਨੇ ਮੰਨ ਲਈ ਹੈ, ਤੇ ਫਿਰ ਇਹ ਬਹੁਤ ਵਧੀਆ ਗੁਰੂ ਮਹਾਰਾਜ ਨੇ ਬਿਉਂਤ ਕੀਤੀ ਹੈ ਜੀ। ਪਹਿਲਾਂ ਸਾਨੂੰ ਦੱਸਿਆ ਵੀ ਜੇਕਰ ਤੂੰ ਇਹ ਗੱਲ ਮੰਨ ਲਵੇਂਗਾ, ਜਾਂ ਜਿਹੜੇ ਮਨੁੱਖ ਨੇ ਮੰਨ ਲਈ ਹੈ ਉਹ ਮਨੁੱਖ ਦੀ ਆਤਮਿਕ ਦਸ਼ਾ ਦੀ ਆਹ ਹਾਲਤ ਹੈ। ਤੇ ਫਿਰ ਦੱਸਿਆ ਵੀ ਜੇਕਰ ਤੂੰ ਮੰਨ ਲਏਗਾ, ਮਿੱਤਰ ਪਿਆਰਿਆ ਮਨਾ, ਜੇਕਰ ਤੂੰ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਨੂੰ, ਉਸ ਦੇ ਹੁਕਮ ਨੂੰ, ਉਸ ਦੀ ਗੱਲ ਨੂੰ ਮੰਨ ਕੇ ਚੱਲੇਗਾ, ਫਿਰ ਤੇਰ੍ਹਵੀਂ, ਚੌਦ੍ਹਵੀਂ ਤੇ ਪੰਦਰ੍ਹਵੀਂ ਤਿੰਨ ਪੌੜੀਆਂ ਇਸ ਗੱਲ 'ਤੇ ਜ਼ੋਰ ਦਿੰਦੀ ਹੈ ਵੀ ਜੇਕਰ ਤੂੰ ਮੰਨ ਲਏਗਾ ਤਾਂ ਤੇਰੀ ਆਤਮਿਕ ਦਸ਼ਾ ਕੀ ਹੋਵੇਗੀ ਜੀ। ਆਓ ਅੱਗੇ ਬਾਰ੍ਹਵੀਂ ਪੌੜੀ ਨੂੰ ਉਸ ਮਨੁੱਖ ਨੂੰ ਜਿਸ ਨੇ ਮੰਨ ਲਿਆ ਹੈ ਨੂੰ ਧਿਆਨ ਨਾਲ ਪੜ੍ਹੀਏ ਤੇ ਸਮਝੀਏ ਗੁਰੂ ਮਹਾਰਾਜ ਸਾਨੂੰ ਕੀ ਦੱਸ ਰਹੇ ਨੇ, ਕੀ ਸਮਝਾ ਰਹੇ ਨੇ ਜੀ। ਆਓ ਦੇਖੀਏ।